गौसुल वरा की महफिल, महफिल। गौसुल वरा की महफिल जो भी सजा रहे हैं। गौसुल वरा की महफिल जो भी सजा रहे हैं।
ਵੇ ਐਤਕੀਂ ਤੇਰੀ ਦਾਲ ਨੀ ਗਲਣੀ, ਸੱਲਾ ਹੋਵੇ ਇਸ ਵਾਰੀ। ਵੇ ਅੰਦਰ ਖਾਤੇ ਹੋਏ ਫਿਰਦੇ ਤੇ।
ਪੱਕੀਆਂ ਕਰਨ ਜ਼ਬਾਨਾਂ ਜਿਹੜੇ ਉਹ ਨਾਲ ਨੇ ਬੰਦੇ।
ਪਰਮਾਤਮਾ ਮਿਹਰ ਕਰੇ ਇਹਨਾਂ ਪਹਿਲਵਾਨਾਂ ਤੇ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਕੋਈ ਬੁਰੀ ਬਲਾ ਨਾ ਆਵੇ ਇਹਨਾਂ ਪਹਿਲਵਾਨਾਂ ਦੇ। ਤਾਂ ਉਧਰਲੇ ਪਾਸੇ ਵੱਡਾ ਯੁੱਧ ਜਿਹੜਾ ਦੇਖਣ ਨੂੰ ਮਿਲ ਰਿਹਾ, ਇੱਕ ਪਾਸੇ ਲੱਕੀ ਗਰਚਾ ਤੇ ਦੂਜੇ ਪਾਸੇ ਲਾਹੌਰੀ ਦੇ ਵਿੱਚ ਐ ਸਿਰੇ ਦੀ ਕੁਸ਼ਤੀ। ਉਧਰ ਵੱਡੀ ਜਿਹੜੀ ਅੱਜ ਦੇ ਦੰਗਲ ਦੀ ਕੁਸ਼ਤੀ ਹੋਣੀ ਹੈ, ਆਸ਼ੀਰਵਾਦ ਦੇ ਰਹੀ ਹੈ ਪੂਰੀ ਸਾਡੀ ਪ੍ਰਬੰਧਕ ਕਮੇਟੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, welcome ਕਰਦੇ ਹਾਂ, ਧੰਨਵਾਦ ਕਰਦੇ ਹਾਂ। ਹਾਂਜੀ, ਇੱਕ ਰਾਹ ਦੀਆਂ ਨਾਲ ਹੀ ਜੀ।
हाँ जी सर, आपका नाम?
ਮੇਰਾ ਗੁਰਜੀਤ ਸਿੰਘ ਘਾਣਾ, ਸਰਪੰਚ।
गांव का नाम?
ਪਿੰਡ ਪਿੱਦੀ ਬਸ।
दरगाह का नाम?
ਬਾਬਾ ਮੱਕਾਹ ਵਾਲੀ ਆ।
सर, ये दरगाह कितनी पुरानी है?
ਇਹ ਸਾਡੇ ਜਿਹੜੇ ਬਜ਼ੁਰਗ ਆ, ਪਹਿਲੋਂ ਜੱਗ ਜੁੱਗ ਲਾਉਂਦੇ ਹੁੰਦੇ ਸੀ ਇੱਥੇ, ਸਾਡੇ ਵੇਖਣ ਤੋਂ ਪਹਿਲੇ ਵੀ ਆ।
ये मेला कितने टाइम से कराया जा रहा है?
ਪਹਿਲਾਂ ਕਾਫੀ ਚਿਰ ਜੱਗ ਲੱਗਦਾ, ਹੁਣ ਮੇਰੇ ਖਿਆਲ 14-15 ਸਾਲ ਹੋ ਗਏ ਹੋਣੇ ਮੇਲੇ ਲੱਗਦੇ ਨੂੰ। ਮੇਲਾ ਪਹਿਲਾਂ ਵੀ ਲੱਗਦਾ ਸੀ, ਪਰ ਜਿੱਦਾਂ ਕਲਾਕਾਰ ਲਿਆਉਣੇ ਆ, ਕਬੱਡੀ ਹੋਣੀ, ਘੋਲ ਹੋਣੇ, ਹੁਣ ਇਹ 15 ਕੁ ਸਾਲ ਹੋ ਗਏ ਚੱਲਦੇ।
मेले के अंदर कितने संगत और कहाँ कहाँ से संगत आती है?
ਸੰਗਤ ਜਿੰਨੇ ਵੀ, ਮਤਲਬ ਕਿ ਸਾਰਾ ਪਿੰਡ ਹੀ ਆ ਰਿਹਾ ਵਾ, ਲਾਗੋਂ ਬੰਨੋਂ ਜਿੰਨੇ ਵੀ ਪਿੰਡ ਸਾਰੇ ਤਕਰੀਬਨ ਸਾਰੇ ਆਉਂਦੇ ਆ।
मेले के अंदर कौन कौन से प्रबंध है जो करवाए गए?
ਮੇਲੇ ਲੰਗਰ ਦਾ ਵਾ, ਤੇ ਆਪਣਾ ਕਲਾਕਾਰ ਲੱਗੇ ਆ, ਪਟਿਆਲੇ ਵਾਲੇ, ਸਰਬ ਕਲਾਂ ਵਾਲੇ ਲਿਆਂਦੇ ਆ। ਉਸ ਤੋਂ ਬਾਅਦ ਕੁਸ਼ਤੀਆਂ ਹੋਣੀਆਂ ਬਹੁਤ ਤਗੜੀਆਂ।
जैसे कि सर, आप मेले के अंदर कबड्डी या घोल कबड्डी करा रहे हैं, जैसे आजकल नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
ਅਸੀਂ ਹੁਣ ਤੇ ਕੁਸ਼ਤੀਆਂ ਦਾ ਟੂਰਨਾਮੈਂਟ ਕਰਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੇ ਇਹ ਸੋਚਿਆ ਵਾ ਕਿ ਦੌੜਾਂ ਦੂੜਾਂ ਸਾਰੇ, ਕਬੱਡੀ, ਘੋਲ, ਫੁੱਟਬਾਲ, ਸਾਰੀਆਂ ਗੇਮਾਂ ਕਰਾਵਾਂਗੇ, ਫਿਰ ਟੂਰਨਾਮੈਂਟ ਇਸ ਤੋਂ ਬਾਅਦ ਕਰਾਵਾਂਗੇ।
ਸਾਲਾਨਾ ਮੇਲਾ ਜੀ ਪਿੰਡ ਪਿੱਦੀ ਮਨਾਇਆ ਜਾਂਦਾ ਹੈ ਜੀ। ਇੱਥੋਂ ਦਾ ਖਾਸ ਕਰਕੇ ਪ੍ਰੋਗਰਾਮ ਇਹ ਹੈ ਜੀ, ਵੀਰਵਾਰ ਦੇ ਵੀਰਵਾਰ ਇੱਥੇ ਚਿਰਾਗਾਂ 'ਚ ਤੇਲ ਪਾਇਆ ਜਾਂਦਾ ਜੀ। ਬਾਕੀ ਇਸ ਪਿੰਡ ਦਾ ਆਪਣਾ ਅਖਾੜਾ ਵੀ ਹੈ ਜੀ। ਇਸ ਕਰਕੇ ਪ੍ਰੇਰਨਾ ਦਿੱਤੀ ਜਾਂਦੀ ਆ ਕਿ ਘੋਲ ਕਬੱਡੀ ਤਾਂ ਕਰਾਈ ਜਾਂਦੀ ਆ ਕਿ ਸਾਡੇ ਆਉਣ ਵਾਲੇ ਬੱਚੇ ਨਸ਼ਿਆਂ ਤੋਂ ਰਹਿਤ ਹੋ ਜਾਣ ਤੇ ਘੋਲ ਕਬੱਡੀ ਵੱਲ ਜ਼ੋਰ ਲਾਉਣ ਵਾਸਤੇ, ਸਿਹਤ ਬਣਾਉਣ ਵਾਸਤੇ ਪ੍ਰੇਰਨਾ ਦਿੱਤੀ ਜਾਂਦੀ ਹੈ ਜੀ।
ਇੱਥੇ ਤੇ ਬਾਬਾ ਜੀ ਕਿੰਨੇ ਕੁ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ?
ਬਹੁਤ ਹੀ ਆਪਣਾ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ, ਕਿਸੇ ਗੱਲ ਦਾ ਕੋਈ ਘਾਟਾ ਨਹੀਂ ਜੀ। ਜੋ ਵੀ ਵੀਰਵਾਰ ਦੇ ਵੀਰਵਾਰ ਆਉਂਦਾ ਏ ਸ਼ਰਧਾ ਭਾਵਨਾ ਲੈ ਕੇ, ਸਾਰੇ ਕਾਰਜ ਪੂਰੇ ਹੁੰਦੇ ਆ ਜੀ ਇੱਥੇ।
ਇਹ ਬਾਬਾ ਜੀ ਦਰਗਾਹ ਤੇ ਕਿੰਨੀ ਕੁ ਪੁਰਾਣੀ ਹੈ?
ਬਹੁਤ ਪੁਰਾਣੀ ਜਗ੍ਹਾ ਜੀ, ਸਾਡੇ ਜੰਮਣ ਤੋਂ ਪਹਿਲਾਂ ਦੀ ਹੈ ਜੀ। ਤੇ ਸੰਗਤਾਂ ਇਸੇ ਤਰ੍ਹਾਂ ਆਉਂਦੀਆਂ ਨੇ ਤੇ ਸਾਡੇ ਵੀ ਗਾਂਹ ਸਾਡੀ ਸੇਵਾ ਲੱਗੀ ਆ, ਅਸੀਂ ਸੇਵਾ ਕਰਦੇ ਹਾਂ ਜੀ। ਕਿਸੇ ਗੱਲ ਦਾ ਕੋਈ ਘਾਟਾ ਨਹੀਂ, ਜੋ ਵੀ ਆਉਂਦਾ ਲੰਗਰ ਪਾਣੀ ਚੱਲਦਾ ਰਹਿੰਦਾ ਜੀ। ਤੇ ਇੱਥੇ ਪ੍ਰਸ਼ਾਦ ਵੀ ਚੜ੍ਹਦੇ ਨੇ, ਤੇਲ ਵੀ ਪਾਉਂਦੇ ਨੇ, ਹਰ ਚੀਜ਼ ਚੜ੍ਹਦੀ ਕਲਾ 'ਚ ਹੁੰਦੀ ਹੈ ਜੀ, ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿੰਦੀ ਜੀ।
इस मेले के अंदर कितना संगत और कहाँ कहाँ से संगत आती है?
ਸੰਗਤ ਬਥੇਰੀ ਆਉਂਦੀ ਹੈ ਜੀ, ਸ਼ਾਹਪੁਰਾ ਲਾਗੇ ਪਿੰਡ ਹੈ ਜੀ, ਉੱਥੋਂ ਵੀ ਆਉਂਦੀ ਆ ਤੇ ਲਾਗੇ ਲਾਗੇ ਪਿੰਡਾਂ ਤੋਂ ਵੀ ਕਾਫੀ ਆਉਂਦੀ ਆ। ਬੱਚੇ ਦੇਸਾਂ ਵਿਦੇਸਾਂ ਤੋਂ ਵੀ ਸਾਰੀ ਸੰਗਤ ਜਿਹੜੀ ਆ, ਇਹਨਾਂ ਸ਼ਰਧਾ ਭਾਵਨਾ ਜੋ ਵੀ ਲੈ ਕੇ ਆਉਂਦਾ, ਸ਼ਰਧਾ ਭਾਵਨਾ, ਸ਼ਰਧਾ ਪੂਰੀ ਹੁੰਦੀ ਹੈ ਜੀ।